ਥੋੜੇ ਲੋਕ ਥੋੜੇ ਪਲੀਜ਼।
ਇਹ ਮੀਟਿੰਗ ਜੋ
ਨਾ ਨਾ ਕਰਦੇ ਆਪਾਂ।
ਜਥੇਦਾਰ ਨੇ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੇ ਜੋ ਉਹਨਾਂ ਦੇ ਸਾਡੂ ਵੱਲੋਂ ਦੋਸ਼ ਲਾਏ ਗਏ ਆ, ਮੇਨ ਅੱਜ ਦੀ ਮੀਟਿੰਗ ਉਸੇ ਸਬੰਧ ਚ ਸੀ ਤੇ ਉਹ ਜਿਹੜੇ ਦੋਸ਼ ਆ ਉਹਨਾਂ 'ਚ ਸੱਚਾਈ ਆ, ਸੱਚ ਆ ਜਾਂ ਝੂਠ ਆ, ਇਹ ਜਾਣਨ ਵਾਸਤੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਤੇ ਜਿਹੜੀ ਤਿੰਨ ਮੈਂਬਰੀ ਕਮੇਟੀ ਆ ਉਹ ਸਾਰੀ ਜਿਹੜੀ ਪੜਤਾਲ ਕਰਕੇ ਪ੍ਰਧਾਨ ਜੀ ਨੂੰ ਰਿਪੋਰਟ ਦੇਊਗੀ। ਜੋ ਅੱਗੇ ਕਾਰਵਾਈ ਉਹ ਪ੍ਰਧਾਨ ਜੀ ਕਰਨਗੇ।
ਸੇਵਾਵਾਂ ਤੇ ਕੋਈ ਰੋਕ ਲਾਈ ਗਈ ਹੈ? ਸੇਵਾਵਾਂ ਤੇ ਕੋਈ ਰੋਕ ਨਹੀਂ? ਸੇਵਾਵਾਂ ਤੇ ਕੋਈ ਰੋਕ ਲਾਈ ਗਈ ਹੈ ਜੀ?
ਨਹੀਂ, ਕੋਈ ਮੈਨੂੰ ਇਹਦੀ ਬਾਤ ਕੋਈ ਜਾਣਕਾਰੀ ਨਹੀਂ।
ਉਹਨਾਂ ਨੂੰ ਹਟਾਇਆ ਗਿਆ ਕਹਿੰਦੇ ਜੀ ਕੋਈ ਅਹੁਦੇ ਤੋਂ ਹਲੇ?
ਨਹੀਂ, ਮੇਰੇ ਨਹੀਂ ਇਹ ਕੋਈ ਜਾਣਕਾਰੀ, ਮੇਰੀ ਹਾਜ਼ਰੀ 'ਚ ਨਹੀਂ ਕੋਈ ਇਹੋ ਜਿਹੀ ਗੱਲ ਹੋਈ। ਬਾਕੀ ਇੱਕ ਰਘੁਜੀਤ ਸਿੰਘ ਵਿਰਕ ਆ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਆ, ਉਹ ਕਮੇਟੀ 'ਚ ਆ। ਇੱਕ ਦਾਸ ਆ ਕਮੇਟੀ ਦੇ ਵਿੱਚ, ਸ਼ੇਰ ਸਿੰਘ ਮੰਡ, ਤੇ ਇੱਕ ਭਿੰਡਰ ਸਾਹਿਬ ਨੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ। ਤਿੰਨ ਮੈਂਬਰੀ ਕਮੇਟੀ।
ਸਾਹਿਬ ਇਲਜ਼ਾਮ ਲਾ ਰਹੇ ਨੇ, ਕਹਿੰਦੇ ਮੀਟਿੰਗ ਤੋਂ ਪਹਿਲਾਂ ਮਜੀਠੀਆ ਜੀ ਆਏ ਸੀ ਉਰੇ।
ਤੁਹਾਨੂੰ ਸਾਰਾ ਹੀ ਪਤਾ।
ਨਹੀਂ ਨਹੀਂ, ਤੁਹਾਡੇ ਕੋਲੇ
ਤੁਹਾਨੂੰ ਸਾਰਾ ਹੀ ਪਤਾ ਕੀ ਦੋਸ਼ ਲੱਗੇ ਆ, ਕਿਉਂ ਐਵੇਂ ਤੁਸੀਂ ਦੱਸੋ।
ਤੁਹਾਡੇ ਕੋਲੇ ਰਿਟਨ ਚ ਤਾਂ ਆਏ ਹੋਣਗੇ ਨਾ?
ਨਾ, ਰਿਟਨ ਚ ਆ ਇਹ ਫੇਰ ਉਹ ਗੱਲ ਜੋ ਕੋਈ ਸਾਡੇ ਕੋਲ ਰਿਟਨ ਚ ਆਇਆ ਉਹ ਤੁਹਾਡੇ ਕੋਲ ਵੀ ਆਇਆ ਹੋਇਆ।
ਮੰਡ ਸਾਹਿਬ, ਕਿੰਨੇ ਟਾਈਮ ਇਲਜ਼ਾਮ ਲਾ ਰਹੇ ਨੇ, ਕਹਿੰਦੇ ਮਜੀਠੀਆ ਜੀ ਆਏ ਸੀ ਮੀਟਿੰਗ ਤੋਂ ਪਹਿਲਾਂ।
ਜਾਂਚ ਮੰਡ ਸਾਹਿਬ ਕਿੰਨੇ ਟਾਈਮ 'ਚ ਪੂਰੀ ਕਰ ਦਿੱਤੀ ਜਾਏਗੀ?
ਕਹਿੰਦੇ ਆਏ ਸੀਗੇ। ਹਾਂਜੀ।
ਇੱਕ ਮਿੰਟ।
15 ਦਿਨ ਦੇ ਵਿੱਚ ਵਿੱਚ। ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੁਝ ਦੋਸ਼ ਲਾਏ ਗਏ ਆ, ਉਸ ਦੇ ਸਾਢੂ ਵੱਲੋਂ ਦੋਸ਼ ਲਾਏ ਗਏ ਆ, ਉਹਦੇ ਵਿੱਚ ਕੀ ਸੱਚਾਈ ਆ, ਉਹ ਸੱਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਉਹ ਜੋ ਤਿੰਨ ਮੈਂਬਰੀ ਕਮੇਟੀ ਆ 15 ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ। ਸੋ ਇੰਨਾ ਕੀ ਅੱਜ
ਕਮੇਟੀ ਦੇ ਮੈਂਬਰ ਕੌਣ ਕੌਣ ਵਿੱਚ ਲੈਣ?
ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਘੁਜੀਤ ਸਿੰਘ ਵਿਰਕ, ਸਾਡੇ ਜੋ ਮੀਤ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ। ਇੱਕ ਮੈਂ ਖੁਦ ਹਾਂ ਸ਼ੇਰ ਸਿੰਘ ਮੰਡ, ਜਨਰਲ ਸਕੱਤਰ, ਤੇ ਇੱਕ ਹੈਗੇ ਨੇ ਭਿੰਡਰ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ।
ਹੋਰ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ?
ਹੋਰ ਕੋਈ ਖਾਸ ਮੁੱਦਾ ਨਹੀਂ, ਇਸੇ ਤੇ ਰਿਹਾ ਅੱਜ ਜਿਹੜੀ ਸਾਰੀ ਡਿਸਕਸ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲੈ ਸਕਦੀ ਹੈ SGPC?
ਇਹ ਤਾਂ ਹੁਣ ਸਮਾਂ ਹੀ ਦੱਸੇਗਾ।
ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਸਿੱਧਵਾਂ ਬੇਟ ਤੋਂ ਪਰਮਜੀਤ ਸਿੰਘ ਰਾਏਪੁਰ ਆ।
ਜੀ ਜੀ।
ਜਲੰਧਰ ਤੋਂ।
ਅੱਜ ਦੀ ਮੀਟਿੰਗ ਹੋਈ ਜੀ, ਮੀਟਿੰਗ 'ਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਤੱਕ ਵਿਚਾਰ ਚਰਚਾ ਹੋਈ ਹੈ?
ਅੱਜ ਨਾ ਇੱਕ ਐਮਰਜੈਂਸੀ ਮੀਟਿੰਗ ਸੱਦੀ ਸੀਗੀ। ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਏਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਦਮਦਮਾ ਸਾਹਿਬ ਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੇਵਾਵਾਂ ਖਤਮ ਕਰ ਦੇਣੀਆਂ।
ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ। ਇਹ ਵੀ ਗੱਲ ਆ ਵੀ ਜੇ ਕਿਤੇ ਤੇ ਕੋਈ ਦੋਸ਼ ਲੱਗਦਾ, ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ। ਉਹ ਕਹਿੰਦੇ ਕਮੇਟੀ ਬਣਾਉਂਦੇ ਆ ਵੀ ਜੇ ਪੜਤਾਲ ਕਰਾਉਣੀ ਆ। ਸਾਡਾ ਇਹ ਖਦਸ਼ਾ ਸੀ ਵੀ ਅਸੀਂ ਵਿਰੋਧੀ ਧਿਰ ਆ, ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ। ਮੈਂ ਇੱਥੋਂ ਤੱਕ ਕਿਹਾ, ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ, ਬੜੇ ਨਿਹਾਇਤ ਸ਼ਰੀਫ ਆ ਪਰਮਜੀਤ ਸਿੰਘ, ਤੁਸੀਂ ਇਹਨਾਂ ਨੂੰ ਪਾ ਲਓ, ਸਾਡਾ ਵਿਰੋਧੀ ਧਿਰ ਦਾ ਇੱਕ ਨੁਮਾਇੰਦਾ ਤਾਂ ਹੋਵੇ, ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ। ਪਰ ਉਹ ਮੰਨੇ ਨਹੀਂ, ਪਤਾ ਨਹੀਂ ਕੀ ਖਦਸ਼ਾ ਸੀਗਾ। ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੁੱਧ ਹਾਂ। ਇੰਨਾ ਸਤਿਕਾਰ ਅਹੁਦਾ ਹੈ ਤੇ ਉਹ ਸਤਿਕਾਰ, ਜੇ ਤੁਸੀਂ ਸੇਵਾ ਮੁਕਤ ਕਰਨਾ, ਸਤਿਕਾਰ ਤਾਂ ਬਣਿਆ ਰਹਿਣਾ, ਜਲੀਲ ਨਾ ਕਰੋ, ਇੱਕ ਤਰਫਾ ਨਾ ਕਰੋ। ਜੇ ਕੋਈ ਦਰਖਾਸਤ ਤਾਂ ਕੱਲ੍ਹ ਨੂੰ ਦੂਜੇ ਸਿੰਘ ਸਾਹਿਬਾਨ ਦੇ ਖਿਲਾਫ ਵੀ ਕੋਈ ਜਾਜੂ ਕਿ ਅਸੀਂ ਸਾਰਿਆਂ ਨੂੰ ਹਟਾ ਦਾਂਗੇ? ਦਰਖਾਸਤ ਤਾਂ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾਂ ਪੜਤਾਲ ਤੋਂ। ਤੁਸੀਂ ਉਧਰ ਹਾਂ ਪੜਤਾਲ ਪਾਰਦਰਸ਼ੀ ਕਰਾਉਣੀ ਨੂੰ ਕਿਹਾ ਸੀ, ਉਹ ਮੰਨੇ ਨਹੀਂ। ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ, ਉਹੀ ਕਰੂ। ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਿਰ ਦਾ ਲੈ ਲਿਓ, ਨਾਲੇ ਅਸੀਂ ਤੁਹਾਡੀ ਪੜਤਾਲ ਦਾ ਹਿੱਸਾ।
ਜਿਹੜੇ ਲੀਡਰ ਦੀ ਗੱਲ ਕਰ ਰਹੇ ਹੋ, ਕੋਈ ਲੀਡਰ ਆਇਆ, ਕੌਣ ਲੀਡਰ ਹੈ?
ਮੈਨੂੰ ਬਾਹਲਾ ਨਹੀਂ, ਮੈਨੂੰ ਸ਼ਾਇਦ ਆ ਬਾਹਰ ਜਦੋਂ ਮੈਂ ਗੇਟ ਤੋਂ ਐਂਟਰ ਹੋਇਆ, ਬਿਕਰਮ ਮਜੀਠੀਆ ਇੱਥੇ ਆਏ ਸੀ ਉਦੋਂ ਪਹਿਲਾਂ। ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ, ਬਾਹਰ ਸੰਗਤ ਕਹਿੰਦੀ ਸੀ ਬਿਕਰਮ ਮਜੀਠਾ ਆ ਕੇ ਗਏ ਆ।
ਨਹੀਂ, ਮਿਲੇ ਮਿਲੇ।
ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਆ, ਉਹ 'ਚ ਕਿਹੜੇ ਕਿਹੜੇ ਮੈਂਬਰ ਨੇ?
ਉਹਦੇ 'ਚ ਜ਼ਿਆਦਾਤਰ ਉਹ ਫਿਰ ਰੌਲਾ ਜਿਹਾ ਪੈ ਗਿਆ। ਮੇਰੇ ਲੱਗਦਾ ਵੀ ਮੈਨੂੰ ਬਾਹਲਾ ਤਾਂ ਨਹੀਂ ਗਿਆਨ ਹੈ।
ਮੰਡ ਸਾਹਿਬ ਦਾ
ਮੰਡ ਸਾਹਿਬ ਆ, ਅਹੁਦੇਦਾਰ ਆ ਸਾਡੇ ਦੋ ਮੈਂਬਰਾਂ ਨਾਲ। ਸਾਡੀ ਬੇਨਤੀ ਸੀ ਵੀ ਦੇਖੋ ਜਿਹੜਾ ਬੀਤਾ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਆ ਕਿ ਸ਼ਬਦਾਂ ਦਾ ਬਿਆਨ ਨਹੀਂ ਦੇ ਸਕਦਾ, ਹਰ ਗੱਲ ਹੀ ਉਹ ਕਾਹਲੇ ਹੁੰਦੇ ਆ, ਹਰ ਗੱਲ 'ਚ ਵੀ ਇਹ ਛੇਤੀ ਗੰਡਾਸਾ ਚਲਾਈ ਦਈਏ। ਉਹ ਤੋਂ ਐਂ ਲੱਗਦਾ ਸੀਗਾ ਬਈ
ਇੰਨੀ ਕਾਹਲੀ ਵੀ ਕੀ ਪਈ ਸੀ ਜਿਹੜਾ ਅੱਜ ਇਹ ਫੈਸਲਾ ਕਰਨਗੇ?
ਤੁਹਾਨੂੰ ਕੀ ਲੱਗਦਾ ਮਜੀਠੀਆ ਜੋ ਕਹਿ ਗਏ ਨੇ ਉਹੀ ਹੋ ਰਿਹਾ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ।
ਤੇ ਫਿਰ ਮਜੀਠੀਆ ਤੁਸੀਂ ਕਹਿ ਰਹੇ ਆਏ ਸੀ ਅੰਦਰ।
ਹਾਂ, ਇਹ ਤੁਹਾਡੇ ਕੋਲ ਤੁਸੀਂ ਪ੍ਰੈਸ ਆਉਣ ਵਾਲੇ ਸਮੇਂ 'ਚ ਪੁੱਛ ਸਕਦੇ ਹੋ, ਤੁਹਾਡੇ ਕੋਲ ਉਹਨਾਂ ਦੇ ਨੰਬਰ ਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਆ।
ਤੁਸੀਂ ਕਿਹੜੀ ਗੱਲ ਦਾ ਵਿਰੋਧ ਕੀਤਾ ਜੀ?
ਨਹੀਂ, ਇੱਥੇ ਮਿਲੇ ਆ ਸਵੇਰੇ।
ਅਸੀਂ ਇਸ ਗੱਲ ਦਾ ਵਿਰੋਧ ਕੀਤਾ ਵੀ ਐਡੀ ਉੱਚੀ ਪਦਵੀ ਆ, ਤੁਸੀਂ ਇੱਕ ਜਨਰਲ ਜੀ ਪੁਰਾਣੀ ਦਰਖਾਸਤ ਲੈ ਕੇ।
ਆ ਗਏ ਪ੍ਰਧਾਨ ਜੀ, ਆ ਗਏ ਪ੍ਰਧਾਨ ਜੀ, ਆ ਗਏ।
ਅੱਜ ਦੀ ਜੋ ਮੀਟਿੰਗ ਸੀ,
ਥੋੜੇ ਰੁਕੋ, ਥੋੜੇ ਪਲੀਜ਼।
ਇਹ ਮੀਟਿੰਗ ਜੋ
ਨਾ ਨਾ ਕਰਦੇ ਆਪਾਂ।
ਜਥੇਦਾਰ ਨੇ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੇ ਜੋ ਉਹਨਾਂ ਦੇ ਸਾਡੇ ਵੱਲੋਂ ਦੋਸ਼ ਲਾਏ ਗਏ ਆ, ਮੇਨ ਅੱਜ ਦੀ ਮੀਟਿੰਗ ਉਸੇ ਸਬੰਧ 'ਚ ਸੀ ਤੇ ਉਹ ਜਿਹੜੇ ਦੋਸ਼ ਆ ਉਹਨਾਂ 'ਚ ਸੱਚਾਈ ਆ, ਸੱਚ ਆ ਜਾਂ ਝੂਠ ਆ, ਇਹ ਜਾਣਨ ਵਾਸਤੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ।
ਕਰ ਲਓ।
ਤੇ ਜਿਹੜੀ ਤਿੰਨ ਮੈਂਬਰੀ ਕਮੇਟੀ ਆ ਉਹ ਸਾਰੀ ਜਿਹੜੀ ਪੜਤਾਲ ਕਰਕੇ ਪ੍ਰਧਾਨ ਜੀ ਨੂੰ ਰਿਪੋਰਟ ਦੇਊਗੀ। ਜੋ ਅੱਗੇ ਕਾਰਵਾਈ ਉਹ ਪ੍ਰਧਾਨ ਜੀ ਕਰਨਗੇ।
ਜੀ ਫਿਲਹਾਲ ਉਹਦੀ ਸੇਵਾਵਾਂ ਤੇ ਕੋਈ ਰੋਕ ਲਾਈ ਗਈ ਹੈ? ਸੇਵਾਵਾਂ ਤੇ ਕੋਈ ਰੋਕ ਨਹੀਂ? ਉਹਦੀਆਂ ਸੇਵਾਵਾਂ ਤੇ ਕੋਈ ਰੋਕ ਲਾਈ ਗਈ ਹੈ ਜੀ?
ਮੈਂਬਰ ਇੱਕ ਨਹੀਂ, ਕੋਈ ਮੈਨੂੰ ਇਹਦੀ ਬਾਤ ਕੋਈ ਜਾਣਕਾਰੀ ਨਹੀਂ।
ਉਹਨਾਂ ਨੂੰ ਹਟਾਇਆ ਗਿਆ ਕਹਿੰਦੇ ਜੀ ਕੋਈ ਅਹੁਦੇ ਤੋਂ ਹਲੇ।
ਨਹੀਂ, ਮੇਰੀ ਨਹੀਂ ਇਹ ਕੋਈ ਜਾਣਕਾਰੀ, ਮੇਰੀ ਹਾਜ਼ਰੀ 'ਚ ਨਹੀਂ ਕੋਈ ਇਹੋ ਜਿਹੀ ਗੱਲ ਹੋਈ। ਬਾਕੀ ਇੱਕ ਰਘੁਜੀਤ ਸਿੰਘ ਵਿਰਕ ਆ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਆ, ਉਹ ਕਮੇਟੀ 'ਚ ਆ। ਇੱਕ ਦਾਸ ਆ ਕਮੇਟੀ ਦੇ ਵਿੱਚ ਸ਼ੇਰ ਸਿੰਘ ਮੰਡ, ਤੇ ਇੱਕ ਭਿੰਡਰ ਸਾਹਿਬ ਨੇ, ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਤਿੰਨ ਮੈਂਬਰੀ ਕਮੇਟੀ ਹੈ।
ਦੋਸ਼ ਦੋਸ਼ ਕੀ ਲਗਾਏ ਗਏ ਆ ਜੀ ਸਾਡੂ ਸਾਹਿਬ ਦੇ ਵੱਲੋਂ ਉਹਨਾਂ ਦੇ
ਪ੍ਰੈਮ ਸਾਹਿਬ ਇਲਜ਼ਾਮ ਲਾ ਰਹੇ ਨੇ, ਕਹਿੰਦੇ ਮੀਟਿੰਗ ਤੋਂ ਪਹਿਲਾਂ ਮਜੀਠੀਆ ਜੀ ਆਏ ਸੀ ਉਰੇ।
ਯਾਰ ਤੁਹਾਨੂੰ ਸਾਰਾ ਹੀ ਪਤਾ, ਤੁਹਾਨੂੰ ਸਾਰਾ ਹੀ ਪਤਾ ਕੀ ਦੋਸ਼ ਲੱਗੇ ਆ, ਕਿਉਂ ਐਵੇਂ ਤੁਸੀਂ ਦੱਸੋ ਨਾ।
ਨਹੀਂ, ਤੁਹਾਡੇ ਕੋਲੇ ਜਨਾਬ, ਤੁਹਾਡੇ ਕੋਲੇ ਰਿਟਰਨ ਚ ਤਾਂ ਆਏ ਹੋਣਗੇ ਨਾ?
ਰਿਟਰਨ ਚ ਆ ਇਹ ਫੇਰ ਉਹ ਗੱਲ, ਜੋ ਕੋਈ ਸਾਡੇ ਕੋਲ ਰਿਟਰਨ ਚ ਆਇਆ ਉਹ ਤੁਹਾਡੇ ਕੋਲ ਵੀ ਆਇਆ ਹੋਇਆ।
ਜੀ।
ਮੰਡ ਸਾਹਿਬ,
ਠੀਕ ਹੈ।
ਹਾਂ,
ਕਿੰਨੇ ਟਾਈਮ
ਇੱਕ ਪ੍ਰੈਮ ਜੀ ਇਲਜ਼ਾਮ ਲਾ ਰਹੇ ਨੇ, ਕਹਿੰਦੇ ਮਜੀਠੀਆ ਜੀ ਆਏ ਸੀ ਮੀਟਿੰਗ ਤੋਂ ਪਹਿਲਾਂ।
ਨਹੀਂ, ਮਿੱਠੋ ਨਹੀਂ ਲੋੜ ਮਾਨ ਸਾਹਿਬ,
ਕਹਿੰਦੇ ਮਜੀਠੀਆ,
ਜਾਂਚ ਮੰਡ ਸਾਹਿਬ ਕਿੰਨੇ ਟਾਈਮ 'ਚ ਪੂਰੀ ਕਰ ਦਿੱਤੀ ਜਾਏਗੀ?
ਕਹਿੰਦੇ ਆਏ ਸੀਗੇ। ਹਾਂਜੀ,
ਉਹ ਇੱਕ ਮਿੰਟ।
ਮੰਡ ਸਾਹਿਬ।
15 ਦਿਨ ਦੇ ਵਿੱਚ ਵਿੱਚ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ
ਥੋੜਾ ਕੰਮ ਚੱਕਦੇ ਯਾਰ।
ਕੁਝ ਦੋਸ਼ ਲਾਏ ਗਏ ਆ, ਉਸ ਦੇ ਸਾਢੂ ਵੱਲੋਂ ਦੋਸ਼ ਲਾਏ ਗਏ ਆ। ਉਹਦੇ ਵਿੱਚ ਕੀ ਸੱਚਾਈ ਆ, ਉਸ ਸੱਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਉਹ ਜੋ ਤਿੰਨ ਮੈਂਬਰੀ ਕਮੇਟੀ ਆ, 15 ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ। ਸੋ ਇਹਨਾਂ ਕੀ ਅੱਜ
ਕਮੇਟੀ ਦੇ ਮੈਂਬਰ ਕੌਣ ਕੌਣ ਵਿੱਚ ਲੈਣ?
ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਘੂਜੀਤ ਸਿੰਘ ਵਿਰਕ, ਸਾਡੇ ਜੋ ਮੀਤ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ। ਇੱਕ ਮੈਂ ਖੁਦ ਹਾਂ ਸ਼ੇਰ ਸਿੰਘ ਮੰਡ, ਜਨਰਲ ਸਕੱਤਰ, ਤੇ ਇੱਕ ਹੈਗੇ ਨੇ ਭਿੰਡਰ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ।
ਹੋਰ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ?
ਹੋਰ ਕੋਈ ਖਾਸ ਮੁੱਦਾ ਨਹੀਂ, ਇਸੇ ਤੇ ਰਿਹਾ ਅੱਜ ਜਿਹੜੀ ਸਾਰੀ ਡਿਸਕਸ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲੈ ਸਕਦੀ ਹੈ SGPC?
ਇਹ ਤਾਂ ਹੁਣ ਸਮਾਂ ਹੀ ਦੱਸੇਗਾ।
ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਸਿੱਧਵਾਂ ਬੇਟ ਤੋਂ ਪਰਮਜੀਤ ਸਿੰਘ ਰਾਏਪੁਰ ਆ, ਜਲੰਧਰ ਤੋਂ।
ਜੀ। ਅੱਜ ਦੀ ਮੀਟਿੰਗ ਹੋਈ ਜੀ, ਮੀਟਿੰਗ 'ਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਤੱਕ ਵਿਚਾਰ ਚਰਚਾ ਹੋਈ ਹੈ?
ਅੱਜ ਨਾ ਇੱਕ ਐਮਰਜੈਂਸੀ ਮੀਟਿੰਗ ਸੱਦੀ ਸੀਗੀ। ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਏਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਦਮਦਮਾ ਸਾਹਿਬ ਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਅਸੀਂ ਵੀ ਉਹਦੀਆਂ ਸੇਵਾਵਾਂ ਖਤਮ ਕਰ ਦੇਣੀਆਂ। ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ। ਇਹ ਵੀ ਗੱਲ ਆ ਵੀ ਜੇ ਕਿਤੇ ਤੇ ਕੋਈ ਦੋਸ਼ ਲੱਗਦਾ, ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ। ਉਹ ਕਹਿੰਦੇ ਕਮੇਟੀ ਬਣਾਉਂਦੇ ਆ ਵੀ ਜੇ ਪੜਤਾਲ ਕਰਾਉਣੀ ਆ। ਸਾਡਾ ਇਹ ਖਦਸ਼ਾ ਸੀ ਵੀ ਅਸੀਂ ਵਿਰੋਧੀ ਧਿਰ ਆ, ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ। ਮੈਂ ਇੱਥੋਂ ਤੱਕ ਕਿਹਾ, ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ, ਬੜੇ ਨਿਹਾਇਤ ਸ਼ਰੀਫ ਆ ਪਰਮਜੀਤ ਸਿੰਘ, ਤੁਸੀਂ ਇਹਨਾਂ ਨੂੰ ਪਾ ਲਓ, ਸਾਡਾ ਵਿਰੋਧੀ ਧਿਰ ਦਾ ਇੱਕ ਨੁਮਾਇੰਦਾ ਤਾਂ ਹੋਵੇ, ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ। ਪਰ ਉਹ ਮੰਨੇ ਨਹੀਂ, ਪਤਾ ਨਹੀਂ ਕੀ ਖਦਸ਼ਾ ਸੀਗਾ। ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੁੱਧ ਹਾਂ। ਇੰਨਾ ਸਤਿਕਾਰ ਉਹਦਾ ਹੈ ਤੇ ਉਹ ਸਤਿਕਾਰ ਜੇ ਤੁਸੀਂ ਸੇਵਾ ਮੁਕਤ ਕਰਨਾ, ਸਤਿਕਾਰ ਤਾਂ ਬਣਿਆ ਰਹਿਣਾ, ਜਲੀਲ ਨਾ ਕਰੋ, ਇੱਕ ਤਰਫਾ ਨਾ ਕਰੋ। ਜੇ ਕੋਈ ਦਰਖਾਸਤ ਤਾਂ ਕੱਲ੍ਹ ਨੂੰ ਦੂਜੇ ਸਿੰਘ ਸਾਹਿਬਾਨ ਦੇ ਖਿਲਾਫ ਵੀ ਕੋਈ ਜਾਜੂ ਕਿ ਅਸੀਂ ਸਾਰਿਆਂ ਨੂੰ ਹਟਾ ਦਾਂਗੇ? ਦਰਖਾਸਤ ਤਾਂ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾਂ ਪੜਤਾਲ ਤੋਂ ਤੁਸੀਂ ਉਧਰ। ਹਾਂ, ਪੜਤਾਲ ਪਾਰਦਰਸ਼ੀ ਕਰਾਉਣੀ ਨੂੰ ਕਿਹਾ ਸੀ, ਉਹ ਮੰਨੇ ਨਹੀਂ। ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ, ਉਹੀ ਕਰੂ। ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਿਰ ਦਾ ਲੈ ਲਿਓ, ਨਾਲੇ ਅਸੀਂ ਤੁਹਾਡੀ ਪੜਤਾਲ ਦਾ ਹਿੱਸਾ।
ਜਿਹੜੇ ਲੀਡਰ ਦੀ ਗੱਲ ਕਰ ਰਹੇ ਹੋ, ਕੋਈ ਲੀਡਰ ਆਇਆ, ਕੌਣ ਲੀਡਰ ਹੈ?
ਮੈਨੂੰ ਬਾਹਲਾ ਨਹੀਂ, ਮੈਨੂੰ ਸ਼ਾਇਦ ਆ ਬਾਹਰ ਜਦੋਂ ਮੈਂ ਗੇਟ ਤੋਂ ਇੰਟਰ ਹੋਇਆ, ਬਿਕਰਮ ਮਜੀਠੀਆ ਇੱਥੇ ਆਏ ਸੀ ਉਦੋਂ ਪਹਿਲਾਂ, ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ। ਬਾਹਰ ਸੰਗਤ ਕਹਿੰਦੀ ਸੀ ਬਿਕਰਮ ਮਜੀਠਾ ਆ ਕੇ ਗਏ ਆ।
ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਆ, ਉਹ 'ਚ ਕਿਹੜੇ ਕਿਹੜੇ ਮੈਂਬਰ ਨੇ?
ਉਹਦੇ ਚ ਜ਼ਿਆਦਾਤਰ ਉਹ ਫਿਰ ਰੌਲਾ ਜਿਹਾ ਪੈ ਗਿਆ। ਮੇਰੇ ਲੱਗਦਾ ਵੀ ਮੈਨੂੰ ਬਾਹਲਾ ਤਾਂ ਨਹੀਂ ਗਿਆਨ ਹੈ। ਮੰਡ ਸਾਹਿਬ ਆ, ਅਹੁਦੇਦਾਰ ਆ ਸਾਡੇ ਦੋ ਮੈਂਬਰਾਂ ਨਾਲ। ਸਾਡੀ ਬੇਨਤੀ ਸੀ ਵੀ ਦੇਖੋ, ਜਿਹੜਾ ਬੀਤਾ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਆ ਕਿ।